ਹਾਂਜੀ, ਸਾਰੇ ਵੀਰਾਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਦੋਸਤੋ, ਮੈਂ ਭੋਮਾ ਹਰਾਜ ਤੇ ਤੁਸੀਂ ਜੁੜੇ ਹੋ Shonki Pb ਤੀਹ ਚੈਨਲ ਦੇ ਨਾਲ। ਦੋਸਤੋ, ਅੱਜ ਅਸੀਂ ਪਹੁੰਚ ਚੁੱਕੇ ਹਾਂ ਪਿੰਡ ਪਿਓਰੀ ਤੇ ਜੰਗੀ ਰਾਣਾ ਰੋਡ ਦੇ ਉੱਤੇ ਇਹ ਪਿੰਡ ਆ ਦੋਸਤੋ, ਜ਼ਿਲ੍ਹਾ ਮੁਕਤਸਰ ਪੈ ਜਾਂਦਾ ਇਹਨੂੰ ਤੇ ਅਖੀਰਲਾ ਪਿੰਡ ਆ ਮੁਕਤਸਰ ਜ਼ਿਲ੍ਹੇ ਦਾ। ਅਗਲਾ ਪਿੰਡ ਆ ਜਿਹੜਾ ਜੰਗੀ ਰਾਣਾ, ਇਹ ਬਠਿੰਡੇ ਜ਼ਿਲ੍ਹੇ ਦਾ ਪਿੰਡ ਆ। ਤੇ ਆਹ ਜਿਹੜੀ ਸੜਕ ਤੁਸੀਂ ਦੇਖ ਰਹੇ ਹੋ ਦੋਸਤੋ, ਇਹ ਜੰਗੀ ਰਾਣੇ ਤੋਂ, ਪਿਓਰੀ ਤੋਂ ਜੰਗੀ ਰਾਣੇ ਨੂੰ ਜਾ ਰਹੀ ਆ ਤੇ ਮੇਨ ਰੋਡ ਦੇ ਉੱਤੇ ਇਹ ਢਾਬਾ ਹੈ ਬਾਈ ਦਾ, ਬੱਬੂ ਦਾ, ਬੱਬੂ ਚਿਕਨ ਸੈਂਟਰ ਐਂਡ ਢਾਬਾ। ਇੱਥੇ ਦੋਸਤੋ ਹਰ ਰੋਜ਼ ਬਹੁਤ ਹੀ ਵਧੀਆ ਜਿਹੜਾ ਮੁਰਗੇ ਦਾ ਰੋਸਟਡ ਚਿਕਨ ਪਕੌੜਾ ਤਿਆਰ ਕਰਦੇ ਆ। ਸੋ ਦੋਸਤੋ, ਬਾਕੀ ਸਮਾਨ ਵੀ ਤੁਹਾਨੂੰ ਦਿਖਾਵਾਂਗੇ, ਕਿਹੜੇ ਕਿਹੜੇ ਇਹਦੇ 'ਚ ਸਮਾਨ ਪੈਂਦੇ ਆ, ਮਸਾਲੇ ਪੈਂਦੇ ਆ। ਬਹੁਤ ਵਧੀਆ ਬਾਈ ਜੀ ਦਾ ਕੰਮ ਆ, ਦੂਰੋਂ ਦੂਰੋਂ ਵੀਰ ਇੱਥੇ ਚੱਲ ਕੇ ਆਉਂਦੇ ਆ ਇਹਦੇ ਢਾਬੇ ਤੇ, ਤੇ ਬਹੁਤ ਹੀ ਮਤਲਬ ਟੇਸਟੀ ਸਮਾਨ ਹੁੰਦਾ ਇਹਨਾਂ ਦਾ, ਬਹੁਤ ਇੱਕ ਨੰਬਰ ਦਾ ਕੰਮ ਆ। ਅੰਦਰੋਂ ਵੀ ਤੁਹਾਨੂੰ ਦੁਕਾਨਦਾਰੀ ਦਿਖਾਉਣੇ ਆ ਤੇ ਬਾਈ ਨਾਲ ਗੱਲਬਾਤ ਵੀ ਕਰਾਂਗੇ ਆਪਾਂ। ਆਹ ਤੁਸੀਂ ਦੇਖ ਸਕਦੇ ਆ ਸਮਾਨ ਆ ਜਿਹੜਾ ਬਹੁਤ ਤਾਜ਼ਾ ਹੈ ਦੋਸਤੋ ਇਹ ਸਮਾਨ ਸਾਰਾ। ਆਹ ਦੇਖ ਸਕਦੇ ਆ ਤੁਸੀਂ ਸਾਰਾ ਟਮਾਟਰ ਵਗੈਰਾ, ਹਰੀ ਮਿਰਚ, ਗੰਢਾ, ਇਹ ਗ੍ਰੇਵੀ ਤਿਆਰ ਹੋਊਗੀ ਹੁਣ। ਤੇ ਗ੍ਰੇਵੀ ਤੋਂ ਬਾਅਦ ਜਿਵੇਂ ਜਿਵੇਂ ਮੰਨ ਲਓ ਵੀ ਇਹ ਚਿਕਨ ਪਕੌੜਾ ਬਣਾਉਣਗੇ, ਉਹ ਤੁਹਾਨੂੰ ਵਿਖਾਵਾਂਗੇ। ਤੇ ਤੁਸੀਂ ਇੱਕ ਵਾਰੀ ਇਸ ਦੁਕਾਨ ਤੇ, ਇਸ ਢਾਬੇ ਤੇ ਆ ਕੇ ਸੇਵਾ ਦਾ ਮੌਕਾ ਜ਼ਰੂਰ ਦਿਓ ਜੀ। ਤੇ ਆਹ ਤੇਲ ਦੋਸਤੋ ਸਰ੍ਹੋਂ ਦਾ ਹੈ, ਪਿਓਰ ਸਰ੍ਹੋਂ ਦਾ ਤੇਲ ਆ। ਇਹਦੇ ਵਿੱਚ ਇਹ ਸਮਾਨ ਆ ਦੋਸਤੋ ਤਿਆਰ ਹੁੰਦਾ ਹੈ। ਜਿਵੇਂ ਆਪਾਂ ਘਰਾਂ 'ਚ ਕਹਿ ਦਿੰਦੇ ਆ ਵੀ ਆਪਾਂ ਤਾਜ਼ਾ ਤੇਲ ਵਰਤਦੇ ਹਾਂ, ਇਹ ਬਾਈ ਜੀ ਤਾਜ਼ਾ ਹੀ ਤੇਲ ਪਾਉਂਦੇ ਆ ਰੋਜ਼ਾਨਾ। ਆ ਮੇਰੇ ਸਾਹਮਣੇ ਆ ਤੇਲ ਆ ਪੈ ਰਿਹਾ, ਤੁਸੀਂ ਦੇਖ ਸਕਦੇ ਹੋ। ਤੇ ਇਹੀ ਤੇਲ ਕੜਾਹੀ 'ਚ ਪਊਗਾ। ਇਹਦੇ ਵਿੱਚ ਪਹਿਲਾਂ ਮਸਾਲੇ ਆ ਜਿਹੜੇ ਇਹ ਤਲ ਕੇ ਤੇ ਗ੍ਰਾਈਂਡ ਕੀਤੇ ਜਾਣਗੇ। ਉਸ ਤੋਂ ਬਾਅਦ ਆ ਕੜਾਹੀ ਆ ਜਿਹੜੀ, ਇਹ ਦੇਖ ਲਓ ਖਾਲੀ ਪਈ ਆ, ਇਹਦੇ ਵਿੱਚ ਤੇਲ ਆ ਜਿਹੜਾ ਉਹ ਨਵਾਂ ਹੀ ਤੇਲ ਪਾਇਆ ਜਾਊਗਾ, ਆਹਾ ਤੇਲ ਆ ਜਿਹੜਾ। ਤੇ ਬਾਕੀ ਜਿਵੇਂ ਜਿਵੇਂ ਪ੍ਰੋਸੈਸ ਚੱਲੂਗਾ ਤੁਹਾਨੂੰ ਦਿਖਾ ਦਿਆਂਗੇ। ਆ ਬਾਈ ਨੇ ਛੱਡਤਾ ਗੈਸ ਤੇ ਹੁਣ ਇਹ ਇਹਦੇ ਵਿੱਚ ਸਮਾਨ ਆ ਜਿਹੜਾ ਉਹ ਪਾਉਣਗੇ ਬਾਈ ਜੀ ਹਰੀ। ਇਹ ਪਾਦਾ ਨੂਣ, ਇਹਦੇ ਨਾਲ ਗ੍ਰੇਵੀ ਹੈ ਜਿਹੜੀ ਉਹ ਛੇਤੀ ਬਣ ਜੂਗੀ।
ਲਓ ਵੀ ਮਿੱਤਰੋ, ਤੁਹਾਨੂੰ ਇੱਕ ਖਾਸ ਚੀਜ਼ ਵਿਖਾਉਣੇ ਆ। ਆਹ ਜਿਹੜੀ ਮਿਰਚ ਆ ਨਾ, ਇਹ ਸਾਬਤੀ ਮਿਰਚ ਬਾਈ ਨੇ ਪੀਸੀ ਆ ਮੇਰੇ ਸਾਹਮਣੇ, ਤੇ ਆਹ ਪਈ ਆ ਮਿਰਚ ਲਿਫਾਫੇ 'ਚ ਤੁਹਾਨੂੰ ਪਈ ਦਿਖਾ ਦਿੰਦੇ। ਸਾਬਤ ਮਿਰਚਾਂ ਜਿਹੜੀਆਂ ਇਹ ਪਾ ਕੇ ਇਹ ਸਮਾਨ ਬਣਦਾ, ਨਾ ਕਿ ਪੀਸੀਆਂ ਪਸਾਈਆਂ ਮਿਰਚਾਂ ਪਾ ਕੇ ਬਣਦਾ। ਆਹ ਹਰੀਆਂ ਮਿਰਚਾਂ, ਆਹ ਲਾਲ ਮਿਰਚਾਂ ਨੇ ਰਗੜੀਆਂ ਬਾਈ ਨੇ ਮਿਕਸੀ 'ਚ ਪਾ ਕੇ ਤੇ ਪਾਣੀ ਪਾ ਕੇ। ਅੰਦਰ ਦਾ ਮਾਹੌਲ ਵੀ ਦੋਸਤੋ ਤੁਹਾਨੂੰ ਦਿਖਾਉਣੇ ਆ। ਆ ਇਹਨਾਂ ਦੀ ਜਿਹੜੀ ਲਿਸਟ ਆ ਉਹ ਲੱਗੀ ਵੀ ਆ, ਜਿਹੜੀ ਕੋਈ ਚੀਜ਼ ਇੱਥੇ ਤਿਆਰ ਹੁੰਦੀ ਆ ਉਹ ਚੀਜ਼, ਸਾਰੀਆਂ ਚੀਜ਼ਾਂ ਦਾ ਜਾਣੀ ਇੱਥੇ ਬੋਰਡ ਬਣਾ ਕੇ ਲਾਇਆ ਹੋਇਆ। ਤੇ ਏਸੀ ਲੱਗਿਆ ਦੋਸਤੋ, ਦੇਖ ਸਕਦੇ ਆ ਤੁਸੀਂ, ਏਸੀ ਦਾ ਪ੍ਰਬੰਧ ਆ ਤੇ ਚਾਰ ਚੁਫੇਰੇ ਕੈਮਰੇ ਲੱਗੇ ਆ ਤੇ ਬਹੁਤ ਹੀ ਵਧੀਆ ਫਰਨੀਚਰ ਦਾ ਪ੍ਰਬੰਧ ਆ ਅੰਦਰਲੇ ਪਾਸੇ। ਹਰ ਇੱਕ ਚੀਜ਼ ਸਾਫ ਸੁਥਰੀ ਆ। ਤੇ ਜਿਹੜੇ ਕੈਂਪਰ ਆ ਇਹ ਆਰ ਓ ਦੇ ਪਾਣੀ ਦੇ ਆ, ਦੇਖ ਸਕਦੇ ਆ ਤੁਸੀਂ। ਤੇ ਜਿਹੜਾ ਆਹ ਇਨਵਰਟਰ ਆ ਦੋਸਤੋ, ਕਿਸੇ ਵੀ ਟਾਈਮ ਜੇ ਬਿਜਲੀ ਜਾਂਦੀ ਰਹੇ ਤਾਂ ਇੱਥੇ ਕੋਈ ਏਸੀ, ਪੱਖਾ, ਮਤਲਬ ਗਰਮੀ ਦਾ ਪੂਰਾ ਪ੍ਰਬੰਧ ਕੀਤਾ ਹੋਇਆ। ਲਓ ਵੀ ਮਿੱਤਰੋ, ਪਹਿਲਾਂ ਤਾਂ ਆਹ ਸਾਫ਼ ਕਰੀ ਜਾਂਦਾ ਮੇਰਾ ਬਾਈ ਚਿਕਨ ਨੂੰ, ਤੇ ਉਦੋਂ ਬਾਅਦ ਆ ਗਿਆ ਰੈਸਿਪੀ ਦੇ ਵਿੱਚ। ਰੈਸਿਪੀ ਜਿਹੜੀ ਬਣਦੀ ਆ ਉਹ ਤੁਹਾਨੂੰ ਪਤਾ ਹੀ ਆ। ਇਸ ਤੋਂ ਬਾਅਦ ਇਹ ਲੱਗੂਗਾ ਬਾਈ, ਫਰਿੱਜ 'ਚ ਲੱਗੂਗਾ।
ਹਾਂਜੀ, ਪੰਦਰਾਂ ਵੀਹ ਮਿੰਟ ਫਰਿੱਜ 'ਚ ਲਾਉਣਾ ਪਊਗਾ।
ਲਓ ਵੀ ਪੰਦਰਾਂ ਵੀਹ ਮਿੰਟ ਇਹ ਫਰਿੱਜ 'ਚ ਲੱਗੂਗਾ, ਉਦੋਂ ਵੀ ਤੁਹਾਨੂੰ ਵਿਖਾਵਾਂਗੇ। ਉਸ ਤੋਂ ਬਾਅਦ ਚੰਗੀ ਤਰ੍ਹਾਂ ਪਾਣੀ ਸੋਕ ਹੋ ਜੂ ਇਹਦਾ, ਤੇ ਉਸ ਤੋਂ ਬਾਅਦ ਫਿਰ ਇਹ ਰੈਸਿਪੀ ਨੂੰ ਖਿੱਚੂਗਾ ਤੇ ਫਿਰ ਇਹ ਬਾਈ ਪੂਰੀ ਸਾਫ਼ ਸਫਾਈ ਨਾਲ ਇਹ ਬਣਾਇਆ ਜਾਊਗਾ। ਤੇਲ ਤੁਹਾਨੂੰ ਮੈਂ ਦੱਸਤਾ ਸੀ ਵੀ ਸਰ੍ਹੋਂ ਦਾ ਜਿਹੜਾ ਹੈ ਪਿਓਰ ਪਾਇਆ, ਮੇਰੇ ਸਾਹਮਣੇ ਤੁਹਾਨੂੰ ਵੀ ਵਿਖਾਇਆ। ਉਦੋਂ ਅਗਲਾ ਪ੍ਰੋਸੈਸ ਤੁਹਾਨੂੰ ਵੀ ਵਿਖਾਵਾਂਗੇ, ਫਰਿੱਜ ਵੀ ਫਰਿੱਜ 'ਚ ਲੱਗਿਆ ਵੀ ਵਿਖਾਵਾਂਗੇ। ਲੈ ਵੀ ਰੈਸਿਪੀ ਹੁਣ ਰਲਾਤੀ ਆ, ਵਿੱਚੇ ਲੈਗ ਪੀਸ ਆ ਤੇ ਵਿੱਚੇ ਹੋਰ ਜਿਹੜੇ ਪੀਸ ਹੁੰਦੇ ਆ ਚਿਕਨ ਪਕੌੜੇ ਦੇ ਵਿੱਚ ਉਹ ਸਾਰੇ ਹੈਗੇ ਆ। ਹੁਣ ਆਪਾਂ ਲਾਵਾਂਗੇ ਇਹਨੂੰ ਫਰਿੱਜ ਦੇ ਵਿੱਚ।
ਕੇਨੀ ਚੱਕ ਲਈਏ, ਕੇਨੀ ਚੱਕੀ
ਲੈ ਲੈ ਵੀ ਆਹ ਬਾਹਰ ਕੱਢ ਦੇ ਸਮਾਨ ਸਾਰਾ, ਤੇ ਇਹ ਲਾਤਾ ਆਪਾਂ ਹੁਣ ਫਰੀਜ਼ਰ ਦੇ ਵਿੱਚ। ਚੱਕ ਵੀ, ਇਹ ਆਹ ਲਾਤਾ ਫਰੀਜ਼ਰ ਦੇ ਵਿੱਚ, ਨਾਲ ਠੰਡਾ ਠੰਡਾ ਪਾਣੀ ਪੂਣੀ ਪਿਆ। ਇਹਨੂੰ ਬਾਈ ਕਿੰਨਾ ਚਿਰ ਰੈਸਟ ਦੇਣੀ ਹੈ ਹੁਣ ਆਪਾਂ?
ਆਪਾਂ ਇਹਨੂੰ ਜੀ ਘੱਟ ਤੋਂ ਘੱਟ ਵੀਹ ਮਿੰਟ ਨਹੀਂ ਕੱਢਦੇ।
ਵੀਹ ਮਿੰਟ।
ਹਾਂ, ਵੀਹ ਮਿੰਟਾਂ ਬਾਅਦ ਕੱਢ ਕੇ ਫੇਰ ਬਣਾਵਾਂਗੇ।
ਲਓ ਵੀ ਇਦੋਂ ਬਾਅਦ ਆਪਾਂ ਵੀਹਾਂ ਮਿੰਟਾਂ ਤੋਂ ਬਾਅਦ ਤੁਹਾਨੂੰ ਵਿਖਾਵਾਂਗੇ।
ਚਿਕਨ ਪਕੌੜਾ ਬਣਦਾ। ਤੇ ਆਹ ਬਾਈ ਜੀ ਹਰਾਂ ਦਾ ਬਾਈ ਕੰਡਾ, ਇਹ ਮੈਂ ਚੈੱਕ ਕਰਕੇ ਵੇਖਿਆ ਜ਼ੀਰੋ ਦੇ ਆ, ਹਰ ਪੱਖ ਤੋਂ ਚੰਗਾ ਕੰਮ। ਤੇ ਆਹ ਲੱਗਿਆ ਟੈਸਟ ਫੈਨ, ਵੀ ਬਾਹਰਲੇ ਪਾਸੇ ਨੂੰ ਜਿਹੜੀ ਹਵਾ, ਮਾੜੀ ਹਵਾ ਜਿਹੜੀ ਉਹ ਬਾਹਰ ਕੱਢਦਾ। ਤੇ ਆਹ ਆ ਗਈ ਕੜਾਹੀ, ਤੇ ਆਹ ਫੇਰ ਤੇਲ ਆ ਗਿਆ ਸਰੋਂ ਦਾ, ਆਹ ਪੈ ਗਿਆ ਕੜਾਹੀ 'ਚ। ਵੀ ਜਿਹੜੇ ਮੇਰੇ ਮਿੱਤਰ ਬੇਲੀ, ਜਿੰਨੇ ਵੀ ਮੇਰੇ ਸੱਜਣ ਆ, ਜਿਨ੍ਹਾਂ ਨੇ ਚੰਗਾ ਖਾਣਾ ਪੀਣਾ, ਸਾਫ ਸੁਥਰਾ ਖਾਣਾ ਪੀਣਾ ਨਾ, ਤੇ ਬਾਈ ਬੱਬੂ ਕੋਲੇ ਪਹੁੰਚੋ। ਤੇ ਆਹ ਛੱਡਤਾ ਸਾਡੇ ਬਾਈ ਨੇ ਗੈਸ। ਹੁਣ ਤੇਲ ਜਿੰਨਾ ਚਿਰ ਗਰਮ ਨਹੀਂ ਹੁੰਦਾ ਉਹਨਾਂ ਚਿਰ ਆਪਾਂ ਇਹਦੇ 'ਚ ਕੋਈ ਮਤਲਬ ਚੀਜ਼ ਨਹੀਂ ਛੱਡਦੇਗੇ, ਚਿਕਨ ਪਕੌੜਾ ਨਹੀਂ ਛੱਡਦੇ।
ਪੌਣਾ ਘੰਟਾ,
ਤੇ ਆਹ ਹੋ ਗਏ ਹੁਣ ਆਪਣਾ ਕਿੰਨੇ ਮਿੰਟ ਹੋ ਗਏ ਬਾਈ?
ਵੀਹ ਮਿੰਟ ਹੋ ਗਏ ਜੀ।
ਲਓ ਜੀ ਵੀਹ ਮਿੰਟ ਹੋ ਗਏ। ਤੇ ਹੁਣ ਆਪਾਂ ਜਦੋਂ ਗਰਮ ਹੋ ਗਿਆ ਇਹ ਤੇਲ, ਤੇ ਇਹਦੇ ਵਿੱਚ ਇਹ ਛੱਡਾਂਗੇ ਆਪਾਂ। ਲੈਗ ਪੀਸ ਵੀ ਬਾਈ ਨੇ ਬਹੁਤ ਵਧੀਆ ਪਾਏ ਆ।
ਮੈਨੂੰ ਵਿਖਾਇਆ ਜਾਊ।
ਲਓ ਜੀ ਆਹ ਜਿਹੜੇ ਆਪਾਂ ਗੰਢੇ, ਆਪਾਂ ਗੰਢੇ, ਆਦਾ, ਲਸਣ, ਟਮਾਟਰ, ਹਰੀਆਂ ਮਿਰਚਾਂ, ਸਾਰਾ ਕੁਛ ਆ ਤੇਲ ਦੇ ਵਿੱਚ ਆ। ਇਹ ਤੋਂ ਬਾਅਦ ਬਾਈ ਕੀ ਹੋਊਗਾ?
ਗ੍ਰਾਈਂਡ ਕਰਾਂਗੇ ਜੀ ਇਹਨੂੰ।
ਲਓ ਵੀ ਕਰੋ ਗ੍ਰੈਂਡ, ਲਿਆ ਬਾਈ ਇੱਧਰ ਇਹਨੂੰ। ਲਓ ਜੀ ਹੁਣ ਇਹਨੂੰ ਆਹ ਤੇਲ ਦੇ ਵਿੱਚ ਡੁੱਬਿਆ ਹੋਇਆ, ਇਹਨੂੰ ਆਪਾਂ ਗ੍ਰਾਈਂਡ ਕਰਨਾ ਹੁਣ। ਤੇ ਬਾਈ ਹਰਾਂ ਨੇ ਲਾਤੀ ਮਿਕਸੀ, ਕੀ ਆਂਦੇ ਇਹਨੂੰ, ਗ੍ਰਾਈਂਡਰਾਂ ਦੇ ਆ। ਤੇ ਲਓ ਜੀ ਗ੍ਰਾਈਂਡਰ ਆ, ਇਹ ਬਣ ਜਾਣਾ ਬਿਲਕੁਲ ਬਰੀਕ।
ਗ੍ਰਾਈਂਡਰ ਜੀ।
ਬਈ ਜਿਹੜੀ ਗ੍ਰੇਵੀ ਬਣਾਈ ਹੈ ਸ਼ਾਮ ਦੀ ਸ਼ਾਮ ਲੱਗ ਜਾਂਦੀ ਆ,
ਕਈ ਵਾਰ ਘਟ ਵੀ ਜਾਂਦੀ ਹੈ ਜੀ, ਦੁਬਾਰਾ ਬਣਾਉਣੀ ਪੈਂਦੀ ਹੈ।
ਦੁਬਾਰਾ ਬਣਾਉਣੀ ਪੈਂਦੀ ਆ। ਲਓ ਵੀ ਮਿੱਤਰੋ ਇੰਨੇ ਗਾਹਕ ਪੈਂਦੇ ਆ ਵੀ ਕਈ ਵਾਰੀ ਗ੍ਰੇਵੀ ਦੁਬਾਰਾ ਬਣਾਉਣੀ ਪੈਂਦੀ ਇਹਨਾਂ ਨੂੰ। ਆ ਵੇਖ ਲਓ ਇਹ ਹੁਣ ਗ੍ਰਾਈਂਡਰ ਚੱਲ ਰਿਹਾ। ਲਓ ਵੀ ਮਿੱਤਰੋ ਬਿਲਕੁਲ ਐ ਮਲਾਈ ਵਾਂਗੂ ਗ੍ਰੇਵੀ ਬਣ ਗਈ ਇਹਦੀ। ਐਦੂ ਅਗਲਾ ਕੀ ਪ੍ਰੋਸੈਸ ਆ ਬਾਈ ਜੀ?
ਇਹਦੇ ਵਿੱਚੋਂ ਜੀ ਜਿੰਨਾ ਮੰਨ ਲਓ ਕਿਲੋ ਬਣਾਉਣਾ, ਦੋ ਕਿਲੋ ਬਣਾਉਣਾ, ਤਿੰਨ ਕਿਲੋ, ਉਹਨਾਂ ਕੜਛੀਆਂ ਪੰਜ ਛੇ ਕੜਛੀਆਂ ਛੇ ਸੱਤ ਪਾ ਕੇ ਉਹਦੇ ਵਿੱਚ ਮਸਾਲੇ ਮਸੂਲੇ ਪਾ ਕੇ ਫੇਰ ਤਰੀ ਚਿਕਨ ਕਰਾਂਗੇ। ਮੰਨ ਲਓ ਕੋਈ ਨੇ ਆਰਡਰ ਦੇਤਾ ਕਿਲੋ ਦਾ, ਇਹਦੇ ਵਿੱਚੋਂ ਤਿਆਰ ਕਰ ਦਿੰਦੇ ਹਾਂ ਗ੍ਰੇਵੀ ਕੱਢ ਕੇ।
ਮਾ ਮਤਲਬ ਕਿਲੋ ਦੀਆਂ ਕਿੰਨੀਆਂ ਕੜਛੀਆਂ ਪਾਉਣੇ ਤੁਸੀਂ ਇਹ
ਕਿਲੋ ਦੀਆਂ ਪੰਜ ਕੜਛੀਆਂ ਪਾਉਣੇ ਜੀ, ਮਾਤਰਾ ਮੁਤਾਬਕ ਪੰਜ ਜਾਂ ਚਾਰ ਪੰਜ ਬਸ।
ਮਾਤਰਾ ਮੁਤਾਬਕ? ਲਓ ਵੀ ਇੱਧਰ ਤੇਲ ਵੀ ਹੁਣ ਗਰਮ ਹੋ ਚੁੱਕਿਆ ਐ ਉਬਾਲੇ ਮਾਰਨ ਲੱਗ ਗਿਆ। ਤੇ ਹੁਣ ਤੁਹਾਨੂੰ ਦਿਖਾਉਣੇ ਆਪਾਂ, ਬਿਲਕੁਲ ਲਾਈਵ ਚੱਲ ਰਿਹਾ ਪ੍ਰੋਗਰਾਮ ਇਹ। ਜੇ ਬਾਈ ਜੀ ਸਫਾਈ ਦੀ ਗੱਲ ਕਰੀਏ ਤਾਂ ਯਾਰ ਬਹੁਤ ਹੀ ਜ਼ਿਆਦਾ ਸਫਾਈ ਆ, ਮੱਖੀ ਇੱਥੇ ਦੇਖਣ ਨੂੰ ਨਹੀਂ ਮਿਲਦੀ। ਜਿਵੇਂ ਮੀਟ ਦਾ ਬਾਈ ਦਾ ਕੰਮ ਆ ਜਾਂ ਕੋਈ ਚਿਕਨ ਪਕੌੜੇ ਦਾ ਕੰਮ ਆ, ਇੱਕ ਵੀ ਮੱਖੀ ਇੱਥੇ ਦੇਖਣ ਨੂੰ ਨਹੀਂ ਮਿਲਦੀ ਗੀ। ਬਹੁਤ ਜ਼ਿਆਦਾ ਸਾਫ ਸਫਾਈ ਆ ਹਰ ਇੱਕ ਚੀਜ਼ ਦੀ। ਆਹ ਮਸਾਲੇ ਮਸੂਲੇ ਪਏ ਆ ਬਾਈ ਹਰਾਂ ਦੇ, ਬਹੁਤ ਜ਼ਿਆਦਾ ਸਫਾਈ ਆ ਬਾਈ ਜੀ। ਬਾਈ ਜੀ ਐਸ ਦੁਕਾਨ ਦੇ ਵਿੱਚ ਇਹ ਬਾਈ ਜੀ ਹਰੀ ਮੁਰਗੇ ਵੱਢਦੇ ਆ, ਚਿਕਨ ਬਣਾਉਂਦੇ ਆ। ਤੇ ਆਹ ਜਿਹੜੀ ਦੂਜੀ ਦੁਕਾਨ ਆ ਤੁਹਾਨੂੰ ਦਿਖਾਉਣਾ, ਨਾਲ ਲੱਗਦੀ ਦੁਕਾਨ ਆ, ਇਹਦੇ ਵਿੱਚ ਇਹ ਸਾਰਾ ਕੰਮ ਤਿਆਰ ਕਰਦੇ ਆ। ਆਹ ਤੁਹਾਨੂੰ ਦੂਰੋਂ ਦਿਖਾਉਣੇ ਆ ਮੈਂ, ਆਹ ਦੇਖ ਸਕਦੇ ਆ ਪਰਲਾ ਸ਼ਟਰ ਆ ਜਿਹੜਾ, ਉਹ ਜਿਹੜਾ ਸ਼ਟਰ ਆ ਉਹ ਇਧਰਲੇ ਪਾਸੇ ਚਿਕਨ ਕੱਟਿਆ ਜਾਂਦਾ। ਆਹ ਜਿਹੜਾ ਬੱਬੂ ਚਿਕਨ ਸੈਂਟਰ ਲਿਖਿਆ ਜਿੱਥੇ, ਇੱਥੇ ਦੋਸਤੋ ਇਹ ਚੀਜ਼ ਤਿਆਰ ਕੀਤੀ ਜਾਂਦੀ ਹੈ। ਇੱਥੇ ਸਫਾਈ ਬਹੁਤ ਜ਼ਿਆਦਾ ਆ, ਕਿਉਂਕਿ ਅੱਜ ਕੱਲ੍ਹ ਦਾ ਜ਼ਮਾਨਾ ਜਿਹੜਾ ਸਫਾਈ ਨੂੰ ਜ਼ਿਆਦਾ ਪਸੰਦ ਕਰਦਾ। ਤੇ ਆਹ ਬਾਈ ਨੇ ਪਾ ਲਈ ਰੈਸਿਪੀ। ਇਹ ਬਾਈ ਜੀ ਹੁਣ ਆਪਾਂ ਕੀ ਤਿਆਰ ਕਰ ਰਹੇ ਹਾਂ?
ਤਰੀ ਚਿਕਨ ਬਣਾਵਾਂਗੇ ਜੀ।
ਇਹ ਬਾਈ ਤਰੀ ਚਿਕਨ ਬਣੂਗਾ ਹੁਣ। ਤੇ ਆਹ ਆਪਣਾ ਤੇਲ ਆ ਵੀ ਆਪਣਾ ਫੁੱਲ ਗਰਮ ਹੋ ਗਿਆ, ਧੂੰਆਂ ਛੱਡੀ ਜਾਂਦਾ।
ਫਿਰ ਜੀ ਕੌੜਾ ਜਿਹਾ ਰਹਿ ਜਾਂਦਾ ਜੇ ਨਹੀਂ ਇਹ ਕਰਦੇ ਨਾ, ਕੜੱਤਣ ਆਉਣ ਲੱਗ ਜਾਂਦੀ ਹੈ ਪਕੌੜੇ 'ਚ।
ਹਾਂ ਠੀਕ ਹੈ, ਠੀਕ ਹੈ,
ਇਹ ਤਾਂ ਥੋੜਾ ਜਿਹਾ ਪੈ ਪੂਰਾ ਗਰਮ ਇੱਕ ਵਾਰੀ ਕਰਨਾ ਪੈਂਦਾ।
ਪੂਰਾ ਉਬਾਲਣਾ ਪੈਂਦਾ।
ਹਾਂ ਵੀ ਹੁਣ ਇਹਦਾ ਜਿਹੜਾ ਕੌੜਾ ਪਾਣਾ ਸਰੋਂ ਦੇ ਤੇਲ ਦਾ ਉਹ ਨਿਕਲ ਗਿਆ।
ਹਾਂਜੀ ਹਾਂਜੀ, ਵਾਹ ਜੀ ਵਾਹ, ਕਿਆ ਬਾਤ ਹੈ,
ਹੁਣ ਇਹਦੇ ਵਿੱਚ ਜਮਾਂ ਐਨ ਸਾਫ ਸੁਥਰਾ ਪਕੌੜਾ ਨਿਕਲੂਗਾ, ਵਧੀਆ ਫਸਟ ਕਲਾਸ।
ਵਾਹ ਜੀ ਵਾਹ, ਕਿਆ ਬਾਤ ਹੈ। ਲਓ ਜੀ ਆਹ ਕੀ ਬਾਈ ਹੈ ਜੀ?
ਕੀ ਕੁਛ ਪੈਂਦਾ ਜੀ? ਇਹ ਵੱਡੀ ਇਲਾਇਚੀ ਹੈ ਜੀ,
ਲਓ ਜੀ ਵੱਡੀ ਇਲਾਇਚੀ ਪੈ ਗਈ। ਕਿੰਨੀਆਂ ਪਾਉਂਗੇ ਇਹਦੇ 'ਚ ਪਹਿਲਾਂ?
ਇਹ 'ਚ ਪਾਵਾਂਗੇ ਜੀ ਛੇ ਇਲਾਇਚੀਆਂ।
ਵਾਹ ਜੀ ਵਾਹ, ਪਾਓ ਜੀ।
ਆਹ ਆ ਗਈ ਜੀ ਕਾਲੀ ਮਿਰਚ
ਲਓ ਜੀ ਕਾਲੀ ਮਿਰਚ ਆ ਗਈ, ਸਾਬਤ ਪਾਉਣੇ ਆ ਜੀ?
ਸਾਫ ਜੀ।
ਵਾਹ ਬਾਈ।
ਆਹ ਆ ਗਈ ਦਾਲਚੀਨੀ।
ਲਓ ਜੀ ਦਾਲਚੀਨੀ ਵੀ ਬਾਈ ਪਾਉਂਦੇ ਆ, ਆਪਾਂ ਘਰਾਂ 'ਚ ਨਹੀਂ ਪਾਉਂਦੇ ਕਈ।
ਜੇ ਜਿਹੜੀਆਂ ਚੀਜ਼ਾਂ ਬੱਕਰੇ 'ਚ ਪੈਂਦੀਆਂ ਜੀ, ਉਹ ਅਸੀਂ ਮੁਰਗੇ 'ਚ ਪਾਉਣੇ ਆ।
ਵਾਹ ਬਾਈ ਵਾਹ, ਕੋਈ ਦਿਨ ਦੂਰ ਨਹੀਂ ਇੱਥੇ ਬੱਕਰਾ ਵੀ ਬਣਿਆ ਕਰੂਗਾ ਦੋਸਤੋ।
ਆ ਗਿਆ ਜੀਰਾ,
ਜੀਰਾ ਪਾਤਾ ਬਾਈ ਨੇ।
ਆ ਗਈ ਤੇਜ ਪੱਤਾ,
ਲਓ ਵੀਰੇ ਤੇਜ ਪੱਤਾ ਵੀ ਆ ਗਿਆ। ਆਪਾਂ ਵਿਆਹ ਸ਼ਾਦੀਆਂ 'ਚ ਇਹ ਦੇਖਣ ਨੂੰ ਚੀਜ਼ਾਂ ਮਿਲਦੀਆਂ। ਲਓ ਵੀ ਮਿੱਤਰੋ
ਆ ਗਿਆ ਜੀ ਆਪਣਾ ਲੂਣ ਮਿਰਚ ਮਸਾਲੇ।
ਇਹ ਹੋ ਗਈ ਮਿਰਚ ਤੇ ਆ ਆ ਗਈ ਹਲਦੀ।
ਇਹ ਗਰਮ ਮਸਾਲਾ ਜੀ।
ਹਾਂਜੀ, ਧਨੀਆ ਪਾਊਡਰ, ਗਰਮ ਮਸਾਲਾ,
ਲਓ ਵੀ ਮਿੱਤਰੋ, ਗਰਮ ਧਨੀਆ ਪਾਊਡਰ ਆ ਗਿਆ। ਤੇ ਆ ਡੱਬੀਆਂ ਵੇਖ ਲਓ ਤੁਸੀਂ ਕਿੰਨੀਆਂ, ਦੇਗੀ ਮਿਰਚ ਆ ਗਈ।
ਆ ਗਈ ਦੇਗੀ ਮਿਰਚ। ਦੂਜੇ ਮਸਾਲੇ ਬਾਅਦ ਚ ਲਾਵਾਂਗੇ ਸਾਰੇ, ਜਦੋਂ ਮੀਟ ਤਿਆਰ ਹੋ ਗਿਆ ਬਾਅਦ ਚ ਲਾਉਣੇ ਆ ਜੀ ਅਸੀਂ।
ਅੱਛਾ, ਉਦੋਂ ਬਾਅਦ ਚ ਪਾਉਣੇ ਆ ਇਹ। ਠੀਕ ਹੈ ਜੀ, ਠੀਕ ਹੈ।
ਹੁਣ ਜਦੋਂ ਹਲਦੀ ਪੂਰਾ ਘਿਓ ਛੱਡ ਗਈ, ਉਸ ਤੋਂ ਬਾਅਦ ਚਿਕਨ ਪਾਇਆ ਜਾਊਗਾ ਜੀ। ਇਹ
ਲਓ ਵੀ ਮਿੱਤਰੋ, ਆਪਦਾ ਆਪਦਾ ਤਜਰਬਾ ਹੁੰਦਾ, ਤੇ ਜਿਵੇਂ ਤੁਹਾਨੂੰ ਤਜਰਬਾ ਹੈ ਉਹ ਵੱਖਰੀ ਗੱਲ ਹੈ, ਤੇ ਬਾਈ ਦਾ ਦੂਰ ਤਾਂ ਹੀ ਨਾਂ ਹੈ ਬੱਬੂ ਢਾਬੇ ਵਾਲੇ ਦਾ।
ਪੀਲਾ ਕਿਉਂ ਹੁੰਦਾ? ਕਿਉਂਕਿ ਅਸੀਂ ਕੋਈ
ਲਓ ਵੀ ਮਿੱਤਰੋ, ਆਹ ਪੀਲਾ ਬਣ ਜਾ ਕਿਵੇਂ ਬਾਈ?
ਬਈ ਅਸੀਂ ਰੰਗ ਨਹੀਂ ਲਾਉਂਦੇ ਕੋਈ ਵੀ।
ਠੀਕ ਹੈ,
ਆਮ ਮੰਨ ਲਓ ਹਾਤਿਆਂ ਹੁੱਤਿਆਂ ਦੇ ਰੰਗ ਲਾ ਦਿੰਦੇ ਲਾਲ, ਉਹ ਦੇਖਣ 'ਚ ਇੰਨਾ ਸੋਹਣਾ ਲੱਗਦਾ ਦੂਰੋਂ ਪਿਆ ਵੀ ਪਤਾ ਨਹੀਂ ਕਿੰਨਾ ਕੁ ਸੋਹਣਾ।
ਵਾਹ ਜੀ ਵਾਹ,
ਅਸੀਂ ਕੋਈ ਰੰਗ ਨਹੀਂ ਲਾਉਂਦੇ, ਸਿੰਪਲ ਰੈਸਪੀ ਬਣਾਉਣੇ ਆ ਬਿਲਕੁਲ, ਕੋਈ ਰੰਗ ਨਹੀਂ ਪਾਇਆ, ਇਹ ਪੀਲਾ ਪੀਲਾ ਨਿਕਲੂਗਾ।
ਠੀਕ ਹੈ। ਕੋਈ ਰੰਗ ਨਹੀਂ ਪਾਇਆ ਬਾਈ ਇਹ 'ਚ। ਲੈ ਵੀ ਮਿੱਤਰੋ, ਬਿਲਕੁਲ
ਨਹੀਂ ਆਮ ਤੁਸੀਂ ਜਾਓ ਢਾਬਾ ਢੁੱਬਿਆਂ ਤੇ ਲਾਲ ਪਕੌੜੇ ਮਿਲਣਗੇ ਤੁਹਾਨੂੰ, ਲਾਲ ਰੰਗ ਦੇ।
ਹਾਂ, ਰੰਗ ਤਾਂ ਬਾਈ ਪਾਉਂਦੇ ਆ ਬਾਈ। ਲਓ ਵੀ ਕੜਾਹੀ ਦੇ ਵਿੱਚ ਪਾਤਾ, ਇਹ ਹੋ ਰਿਹਾ ਤਿਆਰ ਚਿਕਨ ਪਕੌੜਾ। ਤੇ ਅੱਜ ਅਸੀਂ ਖਾ ਕੇ ਵੀ ਜਾਵਾਂਗੇ ਬਾਈ ਤੋਂ, ਤੇ ਫੇਰ ਤੁਹਾਨੂੰ ਦੱਸਾਂਗੇ ਵੀ ਬਾਈ ਬੱਬੂ ਕਿਹੋ ਜਿਹਾ ਸਮਾਨ ਬਣਾਉਂਦਾ। ਹਾਂਜੀ ਦੱਸੋ ਜੀ।
ਮੰਨ ਲਓ ਜੀ ਇਹ ਪਕੌੜਾ ਕੱਢ ਲਿਆ ਆਪਾਂ, ਪਕੌੜਾ ਕੱਢ ਕੇ ਘੱਟ ਤੋਂ ਘੱਟ ਇਹਨੂੰ ਪੰਜ ਸੱਤ ਮਿੰਟ ਥੋੜ੍ਹਾ ਜਿਹਾ ਆਰਾਮ ਮਿਲੇ।
ਹਾਂਜੀ ਹਾਂਜੀ।
ਆਹ ਟਰੇ ਆਪਾਂ ਲਾਤਾ, ਹਾਂ ਆਹ ਟਰੇ ਦੇ ਵਿੱਚ ਲਾਤਾ, ਇਹ ਪੰਜ ਸੱਤ ਮਿੰਟ ਪਿਆ ਰੂ।
ਅੱਛਾ, ਰੈਸਟ ਤੇ ਰੱਖਣਾ ਇਹਨੂੰ। ਲਓ ਵੀ ਮਿੱਤਰੋ,
ਉਸ ਤੋਂ ਬਾਅਦ ਲੈਗ ਪੀਸ ਨੂੰ ਟੱਕ ਲਾ ਕੇ ਕਰ ਦੇਣਾ ਵਧੀਆ ਫਸਟ ਕਲਾਸ।
ਹਾਂਜੀ।
ਉਸ ਤੋਂ ਬਾਅਦ ਇਹਨੂੰ ਪੂਰੇ ਸੇਕੇ ਤੇ ਛੱਡਣਾ। ਪਹਿਲਾਂ ਮੱਠੇ ਸੇਕੇ ਤੇ ਬਣਾਉਣਾ, ਪਹਿਲਾਂ ਮੱਠੇ ਸੇਕੇ ਤੇ ਬਣਾਇਆ ਜੀ, ਉਸ ਤੋਂ ਬਾਅਦ ਪੂਰੇ ਸੇਕੇ ਤੇ ਕੱਢਾਂਗੇ, ਜਿਹੜਾ ਕਿ ਇਹਦੇ ਵਿੱਚ ਤੇਲ ਨਾ ਭਰੇ, ਪਕੌੜਾ ਨਿਕਲੇ ਜਮਾਂ ਸਾਫ ਸੁਥਰਾ।
ਅੱਛਾ, ਮੱਠੇ ਸੇਕੇ ਤੇ ਬਣਾਇਆ ਤੁਸੀਂ। ਹਾਂਜੀ, ਵਾਹ ਜੀ। ਲਓ ਵੀ ਮਿੱਤਰੋ, ਆਪਣੀ ਸ਼ਿਕਾਇਤ ਹੁੰਦੀ ਆ ਆਮ ਹੀ ਵੀ ਵਿੱਚ ਤੇਲ ਰਹਿ ਜਾਂਦਾ, ਵੀ ਤੇਲ ਇਹਦੇ ਵਿੱਚੋਂ ਨਿਕਲਣਾ ਜ਼ਰੂਰੀ ਆ। ਲਓ ਵੀ ਕਰ ਲਿਆ ਬਾਈ ਨੇ ਮੱਠਾ ਸੇਕਾ, ਤੇ ਹੁਣ ਕਰੂਗਾ ਤੇਜ਼। ਲਓ ਵੀ ਇੱਧਰ ਆਹ ਵੇਖ ਲਓ, ਆਹ ਕੰਡਾ ਬਾਈ ਦਾ ਮੈਂ ਤੁਹਾਨੂੰ ਪਹਿਲਾਂ ਹੀ ਵਿਖਾਇਆ ਸੀਗਾ, ਤੇ ਜ਼ੀਰੋ ਦੇ ਕਰਕੇ ਵਿਖਾਇਆ ਸੀਗਾ। ਤੇ ਹਾਂ, ਅੱਧਾ ਕਿਲੋ ਕਰੋ ਬਾਈ।
ਅੱਧਾ ਕਿਲੋ ਕਰਾਂਗੇ ਜੀ ਇਹਦੇ। ਆਹ ਬਈ ਅੱਧਾ ਕਿਲੋ ਤੋਂ ਵੱਧ
ਲਓ ਜੀ, ਪੰਜ ਸੌ ਦੇ ਪੰਦਰਾਂ ਗ੍ਰਾਮ ਹੋ ਗਿਆ।
ਕੋਈ
ਲਓ ਵੀ ਦੁਬਾਰਾ ਪਾਤਾ, ਤੇ ਦੁਬਾਰਾ ਇਹ ਇਹ ਬਾਈ ਮੱਠੇ ਸੇਕੇ ਤੇ ਹੋਊ ਹੁਣ।
ਨਾ ਜੀ। ਹੁਣ ਪੂਰੇ ਸੇਕੇ ਦੇ ਫੁੱਲ ਦੇ
ਲਓ ਵੀ ਫੁੱਲ ਸੇਕੇ ਤੇ ਆ ਹੁਣ, ਹੁਣ ਬਣ ਕੇ ਹੋ ਜਾਣਾ ਤਿਆਰ। ਹੁਣ ਅਸੀਂ ਇਹ ਖਾਣਾ। ਲਓ ਵੀ ਹੁਣ ਤੁਹਾਨੂੰ ਦਿਖਾਉਣੇ ਆ ਆਪਾਂ। ਹਾਂ ਬਾਈ, ਉਦੋਂ ਬਾਅਦ ਦਾ ਪ੍ਰੋਸੈਸ ਕੀ ਆ? ਕੱਪੜੇ ਨਾਲ ਕਿਵੇਂ ਨੱਪਣ ਦਾ ਦੱਸਿਆ ਜੀ?
ਹਾਂ ਜੀ, ਤੇਲ ਵੈਸੇ ਹੈ ਨਹੀਂ, ਜੇ ਹਲਕਾ ਫੁਲਕਾ ਹੁੰਦਾ ਤਾਂ ਕੱਪੜੇ ਨੂੰ ਨੱਪ ਦਿੰਦੇ।
ਲਓ ਵੀ ਪੀ ਪੀਪਾ ਥੱਲੇ ਆ, ਤੇਲ ਜੇ ਜ਼ਿਆਦਾ ਹੋਵੇ ਤਾਂ ਥੱਲੇ ਨਿਕਲ ਜਾਂਦਾ, ਜਾਲੀ ਉੱਤੇ ਜਿਵੇਂ ਕੜਾਈ ਰੂਪ ਦੇ ਵਿੱਚ ਆਪਾਂ ਵੇਖੀਏ ਤਾਂ ਥੱਲੇ ਮੋਰੀਆਂ।
ਆਹ ਦੇਖੋ ਜੀ, ਨੇੜੇ ਕਰਕੇ ਦਿਖਾਓ।
ਲੈ ਵੀ ਮਿੱਤਰੋ, ਬਿਲਕੁਲ ਖੁਸ਼ਕ ਹੋ ਗਿਆ ਇਹ ਸਮਾਨ, ਤੁਸੀਂ ਦੇਖ ਹੀ ਰਹੇ ਹੋ ਚਿਕਨ ਪਕੌੜਾ। ਇਸ ਤੋਂ ਬਾਅਦ ਭਾਈ ਮਸਾਲਾ ਮਸੂਲਾ ਪਾ ਕੇ ਤੇ ਫਿਰ
ਮਸਾਲਾ ਪਾ ਕੇ ਜੀ, ਕਰੀਮ ਲਾ ਕੇ ਨਾਲ ਸਾਰਾ ਕੁਝ ਲਾਵਾਂਗੇ।
ਵਾਹ ਜੀ ਵਾਹ।
ਪਲੇਟ ਬਣਾ
ਲਾ ਵੀ ਹੁਣ ਬਾਈ ਨੇ ਸਾਡੇ ਹੱਥ ਤੇ ਦਿੱਤੀ ਆ ਪਲੇਟ ਭਰ, ਪੈਸੇ ਵੀ ਦੇਵਾਂਗੇ ਬਾਈ ਨੂੰ ਅਸੀਂ, ਐਸੀ ਕੋਈ ਗੱਲ ਨਹੀਂ। ਤੇ ਬਾਈ ਜੀ ਚਟਨੀ ਚੂਟਨੀ ਮਸਾਲਾ ਮਸੂਲਾ ਕੀ ਕੁਛ ਲਾਉਣੇ ਆ?
ਆਹ ਪਾਤਾ ਜੀ ਚਾਟ ਮਸਾਲਾ।
ਠੀਕ ਆ ਜੀ।
ਇਸ ਤੋਂ ਬਾਅਦ ਪਾਵਾਂਗੇ ਹਰੀ ਚਟਨੀ, ਲਾਲ ਚਟਨੀ।
ਲਓ ਬਾਈ ਨੇ ਫਰਿੱਜ ਦੇ ਉੱਪਰਲੇ ਪਾਸੇ ਰੱਖ ਰੱਖੀ ਆ ਹਰੀ ਚਟਨੀ।
ਆਹ ਲਾਲ ਚਟਨੀ ਲਾਤੀ।
ਇੱਕ ਬਾਈ ਦੀ ਬਾਕਮਾਲ ਗੱਲ ਆ ਯਾਰ ਬਾਈ, ਚਟਨੀ ਤੁਸੀਂ ਜਿਹੜੀ ਲਾਲ ਮਿਰਚਾਂ ਵਾਲੀ ਆ ਉਹ ਰਗੜ ਕੇ ਬਣਾਉਣੇ ਆ ਤੁਸੀਂ ਦੂਜੇ ਗ੍ਰਾਈਂਡਰ ਦੇ ਵਿੱਚ।
ਹਾਂਜੀ ਹਾਂਜੀ, ਅਸੀਂ ਅਸੀਂ ਪਕੌੜੇ 'ਚ ਜੀ ਲਾਲ ਚਟਨੀ ਪਾਉਣੇ ਆ, ਆਹ ਲਾਲ ਮਿਰਚਾਂ ਵਾਲੀ ਬਣਾ ਕੇ ਪਾਉਣੇ ਆ, ਦੂਜੀਆਂ ਮਿਰਚਾਂ ਨਹੀਂ ਪਾਉਂਦੇ ਪੀਸਿਆਂ ਤੋਂ।
ਠੀਕ ਹੈ ਜੀ।
ਸਾਡੀ ਦੁਕਾਨ ਦੀ ਇਹ ਖਾਸੀਅਤ ਹੈ।
ਆਹ ਕਰੀਮ ਬਾਈ ਕਾਹਦੀ ਆ?
ਕਰੀਮ ਹੈ ਜੀ ਬਾਜ਼ਾਰੋਂ ਲਿਆਉਂਦੇ ਆ, ਸਭ ਤੋਂ ਮਹਿੰਗੀ ਕਰੀਮ ਰਹੀ ਨਾਲ। ਇੱਕ ਤਾਂ ਬਰਗਰਾਂ ਬਰਗਰਾਂ ਲਈ ਫਿਰਦੇ ਆ, ਉਹ ਨਹੀਂ ਕਰੀਮ ਬਰਗਰਾਂ ਵਾਲੀ ਨਹੀਂ ਜੀ, ਉਹ ਤਾਂ ਸਸਤੀ ਲੈ ਕੇ ਰੱਖਦੇ, ਮਹਿੰਗੀ ਕਰੀਮ ਆ ਪੂਰੀ ਵਧੀਆ ਜਿਹੜੀ ਕਿ।
ਕੀ ਬੋਲਦੇ ਆ? ਅੱਛਾ, ਬਰਗਰਾਂ ਵਾਲੀ ਆ। ਹਾਂਜੀ। ਲੈ ਵੀ ਮਿੱਤਰੋ, ਬਾਈ ਦਾ ਜਮਾਂ ਸਿਰਾ ਕੰਮ ਆ। ਜੇ ਕਿਤੇ ਲੰਘੇ ਨਾ ਇਸ ਰੋਡ ਦੇ ਉੱਤੋਂ ਦੀ, ਜੰਗੀ ਰਾਣੇ ਤੋਂ ਪਿਉਰੀ ਨੂੰ ਲੰਘੇ ਜਦੋਂ, ਤੇ ਬਾਈ ਕੋਲੇ ਯਾਰ ਜ਼ਰੂਰ ਆਇਓ। ਮੂੰਹ 'ਚੋਂ ਨਾ ਪਾਣੀ ਆ ਗਿਆ, ਦੇਖੋ ਪਲੇਟ ਲਾਈ ਆ ਬਾਈ ਨੇ ਤੇ ਨਜ਼ਾਰੇ ਲਿਆ। ਤੇ ਜੇ ਖਾ ਕੇ ਵੇਖੇ ਤਾਂ ਤੁਹਾਨੂੰ ਦੱਸਾਂਗੇ, ਖਾ ਕੇ ਉਦੋਂ ਬਾਅਦ ਦੱਸਾਂਗੇ ਸਾਰਾ।
ਆ ਗਿਆ ਜੀ ਨਿੰਬੂ,
ਲੈ ਵੀ ਮਿੱਤਰੋ, ਨਿੰਬੂ ਵੀ ਬਾਈ ਜੀ ਨੇ ਕੱਟ ਕੇ ਰੱਖਤਾ ਵਿੱਚ।
ਆ ਗਈ ਨੈਪਕਿਨ ਪੇਪਰ,
ਲੈ ਵੀ ਸਾਰਾ ਪ੍ਰਬੰਧ ਬਾਈ ਦਾ ਪੂਰਾ ਹੈ।
ਆ ਜਾਓ ਜੀ ਅੰਦਰ।
ਇਹ ਪਿੰਡਾਂ ਵਾਲੀ ਗੱਲ ਨਹੀਂ ਕੋਈ ਮਾੜੀ ਮੋਟੀ। ਆ ਏਸੀ ਸਾਹਮਣੇ ਚੱਲੀ ਜਾਂਦਾ, ਆ ਦੇਖ ਸਕਦੇ ਆ ਤੁਸੀਂ। ਤੇ ਇੱਧਰ ਲੱਗਿਆ ਇਹਨਾਂ ਦਾ ਆ ਬੋਰਡ, ਰੇਟ ਲਿਸਟ ਆ। ਪਹਿਲਾਂ ਦੋਸਤੋ ਸ਼ਹਿਰਾਂ ਦੇ ਕੰਮ ਹੁੰਦੇ ਸੀ, ਹੁਣ ਪਿੰਡਾਂ 'ਚ ਵੀ ਇਹ ਕੰਮ ਚੱਲ ਪਏ ਆ। ਆਹ ਕੈਂਪਰ ਤੁਸੀਂ ਦੇਖ ਸਕਦੇ ਆ ਦੋਸਤੋ, ਜਮਾਂ ਭਰੇ ਆ ਸਾਰੇ ਇਹ ਆਰਓ ਦੇ ਪਾਣੀ। ਸਾਰਾ ਪ੍ਰਬੰਧ ਬਿਲਕੁਲ ਸਹੀ ਆ।
ਹੋਰ ਚੱਕਣੀ ਨਹੀਂ ਸੀ।
ਲਓ ਵੀ ਮਿੱਤਰੋ, ਹੁਣ ਟੈਸਟ ਕਰਕੇ ਵੇਖਦੇ ਆ ਆਪਾਂ। ਤੇ ਬਾਈ ਬੱਬੂ ਦੇ ਢਾਬੇ ਤੇ ਤੁਸੀਂ ਵੀ ਆਉਣਾ, ਜੇ ਚੰਗਾ ਲੱਗਿਆ ਤਾਂ ਮੈਂ ਵੀ ਤੁਹਾਨੂੰ ਦੱਸੂਗਾ ਵੀ ਚਿਕਨ ਪਕੌੜਾ ਕਿੰਨਾ ਕੁ ਚੰਗਾ। ਆਹਾ ਹਾ, ਨਜ਼ਾਰਾ ਆ ਗਿਆ ਬਾਈ। ਬਹੁਤ ਬਹੁਤ ਧੰਨਵਾਦ ਬਾਈ ਦਾ। ਪਹਿਲੀ ਵਾਰ ਇਹੋ ਜਿਹਾ ਜਾਇਕਾ ਵੇਖਿਆ ਬਾਈ। ਤੇ ਤੁਸੀਂ ਵੀ ਵੀਰ ਜੀ ਇੱਥੇ ਆਇਆ ਕਰੋ ਤੇ ਅਸੀਂ ਤਾਂ ਇੱਥੇ ਹਰ ਮੰਗਲਵਾਰ ਬੱਕਰਾ ਮੰਡੀ ਲੱਗਦੀ ਆ, ਅਸੀਂ ਤਾਂ ਇੱਥੇ ਆਉਣਾ ਹੀ ਆ। ਤੇ ਜਦੋਂ ਮਰਜ਼ੀ ਭਾਵੇਂ ਰਾਤ ਨੂੰ ਫੋਨ ਕਰੋ, ਦਿਨੇ ਫੋਨ ਕਰੋ, ਹਾਜ਼ਰ ਹੁੰਦੇ ਆ। ਤੇ ਬਹੁਤ ਹੀ ਜ਼ਾਇਕੇਦਾਰ ਆ ਬਾਈ ਜੀ, ਬਹੁਤ ਬਹੁਤ ਧੰਨਵਾਦ। ਲਓ ਵੀ ਬਾਈ ਜੀ ਨੂੰ ਜੇ ਮਿਲਣਾ ਹੋਵੇ ਜਾਂ ਕੋਈ ਕੋਈ ਵੀ ਸਮਾਨ ਇੱਥੋਂ ਲਿਜਾਣਾ ਹੋਵੇ ਤਾਂ ਬਾਈ ਜੀ ਹਰਾਂ ਦਾ ਸੰਪਰਕ ਨੰਬਰ ਆਪਾਂ ਪੁੱਛ ਲੈਂਦੇ ਆ। ਬਾਈ ਜੀ, ਆਪਣਾ ਕੀ ਨੰਬਰ ਆ?
ਆਪਣਾ ਨੰਬਰ ਹੈਗਾ ਜੀ ਸਤਾਨਵੇਂ ਸੱਤ ਨੱਬੇ
ਸਤਾਨਵੇਂ ਸੱਤ ਸੌ ਨੱਬੇ
ਇਕਿਆਸੀ ਛੇ ਸੌ ਅਠੱਤੀ।
ਇਕਿਆਸੀ ਛੇ ਸੌ ਅਠੱਤੀ। ਤੇ ਨਾਂ ਹੈਗਾ ਬਾਈ ਦਾ ਬੱਬੂ।
ਬੱਬੂ ਜੀ।
ਤੇ ਪਿੰਡ ਹੈਗਾ ਪਿਓਰੀ ਜੰਗੀ ਰਾਣਾ।
ਜੰਗੀ ਰਾਣਾ ਜੀ। ਹੱਦ ਤੇ ਢਾਬਾ, ਹੱਦ ਤੇ।
ਹਾਂ, ਹੱਦ ਤੇ ਢਾਬਾ ਹੈ। ਇਧਰਲੇ ਪਾਸੇ ਬਠਿੰਡਾ ਜ਼ਿਲ੍ਹਾ ਰਹਿ ਜਾਂਦਾ ਤੇ ਨਾਲ ਦੀ ਨਾਲ ਦੂਜੇ ਪਾਸੇ ਰਹਿ ਜਾਂਦਾ ਮੁਕਤਸਰ ਜ਼ਿਲ੍ਹਾ। ਤੇ ਬਾਈ ਜੀ ਹਰਾਂ ਨੂੰ ਫੋਨ ਕਰ ਲਿਓ, ਉੱਪਰਲੇ ਪਾਸੇ ਬਾਈ ਜੀ ਹਰਾਂ ਦਾ ਨੰਬਰ ਆ। ਤੇ ਜੇ ਇਸ ਤਰ੍ਹਾਂ ਦੀ ਕਿਸੇ ਵੀਰ ਨੇ ਵੀਡੀਓ ਬਣਾਉਣੀ ਹੋਵੇ ਤਾਂ ਸਾਡਾ ਜਿਹੜਾ ਨੰਬਰ ਆ ਸਕਰੀਨ ਦੇ ਹੇਠਲੇ ਪਾਸੇ ਚੱਲੂਗਾ, ਇਸ ਨੰਬਰ ਤੇ ਤੁਸੀਂ ਸਾਡੇ ਨਾਲ ਵੀਡੀਓ ਲਈ ਸੰਪਰਕ ਕਰ ਸਕਦੇ ਆ। ਵੀਡੀਓ ਦੇਖਣ ਲਈ ਦੋਸਤੋ ਸਾਰੇ ਵੀਰਾਂ ਦਾ ਬਹੁਤ ਬਹੁਤ ਧੰਨਵਾਦ। ਜੇ ਵੀਡੀਓ ਚੰਗੀ ਲੱਗੀ ਤਾਂ ਲਾਈਕ ਤੇ ਸ਼ੇਅਰ ਕਰ ਦਿਓ ਤੇ ਕਮੈਂਟ ਕਰਕੇ ਜਰੂਰ ਦੱਸਿਓ ਬਾਈ ਜੀ। ਬਹੁਤ ਬਹੁਤ ਧੰਨਵਾਦ।